ਕਿਉਂ, ਪਾਣੀ ਕਿਵੇਂ ਚੜ ਰਿਹਾ, ਕਿਵੇਂ ਹੈ?
ਪਾਣੀ ਫੁੱਲ ਹੈ ਜੀ, ਬਹੁਤ ਜ਼ਿਆਦਾ ਪਾਣੀ ਆ ਰਿਹਾ ਜੀ।
ਜ਼ਿਆਦੇ ਆ ਰਿਹਾ ਹੈ? ਦੇਖ ਸਕਦੇ ਹੋ ਜੀ ਡਰਾਉਣੀਆਂ।
ਸਵੇਰ ਦਾ 3 ਫੁੱਟ ਪਾਣੀ ਚੜ ਗਿਆ।
ਹਾਂਜੀ।
3 ਫੁੱਟ।
ਚੜ ਗਿਆ?
ਹਾਂਜੀ।
ਮੂਨਕ?
ਹਾਂਜੀ।
ਆਹ ਦੇਖੋ, ਇਹ ਬਾਈ ਇੱਥੇ ਕੰਮ ਕਰ ਰਹੇ ਨੇ, ਦੇਖ ਸਕਦੇ ਹੋ। ਸਵੇਰ ਦਾ ਕਹਿੰਦਾ 3 ਫੁੱਟ ਪਾਣੀ ਚੜ ਗਿਆ। ਕਿਹੜਾ ਪਿੰਡ ਹੈ?
ਰਾਮਪੁਰਾ ਜੀ, ਰਾਮਪੁਰਾ।
ਰਾਮਪੁਰਾ ਕਨੌਟਾ।
ਹਾਂਜੀ।
ਅੱਛਾ, ਪਾਣੀ ਦਾ ਕਿਵੇਂ ਹੈ? ਬਹੁਤ ਜਿਵੇਂ ਐਡਾ ਵੱਡਾ, ਬਹੁਤ ਵੱਡਾ ਜੇ ਕਹੀਏ ਮਿੱਟੀ ਦੇ ਹਜ਼ਾਰਾਂ ਲੱਖਾਂ ਬੋਰੀ ਹੈਗੀ, ਇੰਤਜ਼ਾਮ ਕੀਤੇ ਜਾ ਰਹੇ ਨੇ।
ਹਾਂ, ਕਰ ਰਹੇ ਹਾਂ ਜੀ, ਬਹੁਤ ਜ਼ਿਆਦਾ।
ਕਿਵੇਂ, ਖਤਰੇ ਵਾਲੀ ਗੱਲ ਹੈ?
ਖਤਰਾ ਜੀ, ਤਾਂ ਹੀ ਕਰ ਰਹੇ ਹਾਂ ਜੀ।
ਅੱਛਾ।
ਹਾਂ।
ਸਾਡੀ ਖਤਰੇ ਦਾ ਨਿਸ਼ਾਨ ਤੇ ਰਹਿੰਦੀ ਹੈ।
ਸੂਈ ਖਤਰੇ 'ਚ ਹੀ ਰਹਿੰਦੀ ਹੈ ਪੰਜਾਬੀਆਂ ਦੀ ਤਾਂ।
ਹਾਂਜੀ, ਹਾਂਜੀ।
ਅੱਧਾ ਪੰਜਾਬ ਉਧਰ ਡੁੱਬ ਚੁੱਕਿਆ ਹੈ।
ਇਹ ਵੀ ਡੁੱਬਣ ਦੇ ਕੰਢੇ ਹੀ ਹੈ ਜੀ, ਇਹ ਵੀ ਡੁੱਬਣ ਦੇ ਕੰਢੇ ਹੈ।
ਦੋਸਤੋ, ਮੂਨਕ ਦੇ ਲਵੋਂ ਦੀ ਜੋ ਘੱਗਰ ਜਾਂਦਾ, ਦੇਖ ਸਕਦੇ ਹੋ ਇੱਥੇ ਹਜ਼ਾਰਾਂ ਹੀ ਬੋਰੀ ਹੈ ਜਿਹੜੀ ਰੱਖੀ ਹੋਈ ਹੈ ਮਿੱਟੀ ਲਾਉਣ ਨੂੰ। ਘੱਗਰ ਦੇ ਉੱਤੇ ਦੀਆਂ ਤਸਵੀਰਾਂ ਨੇ, ਸੈਂਕੜੇ ਕਾਮੇ ਉਰੇ ਕੰਮ ਕਰ ਰਹੇ ਨੇ। ਘੱਗਰ ਦੀ ਅਪਡੇਟ ਦੇਖ ਰਹੇ ਹਾਂ ਤੁਹਾਨੂੰ ਮੂਨਕ ਦੀ। ਪਹਿਲਾਂ ਖਨੌਰੀ ਸੀ, ਦੇਖੋ ਬੋਰੀਆਂ ਦਾ ਇੰਤਜ਼ਾਮ ਪਹਿਲਾਂ ਹੀ, ਜੇ ਕਹਿ ਸਕਦੇ ਵੀ ਲੱਖਾਂ ਬੋਰੀ ਹੈ ਜਿਹੜੀ ਇੱਥੇ ਰੱਖੀ ਹੋਈ ਹੈ ਮੂਨਕ ਵਿਖੇ। ਕਿਉਂ ਜੀ, ਪਾਣੀ ਕਿਵੇਂ ਹੈ, ਚੜਿਆ ਕਿ ਉਤਰਿਆ? ਠੀਕ ਚੜ ਰਿਹਾ ਹੈ? ਕਿੰਨਾ ਕੁ?
ਬਹੁਤ ਜ਼ਿਆਦਾ ਚੜ ਰਿਹਾ ਪਹਿਲਾਂ ਵੀ।
ਜ਼ਿਆਦਾ ਚੜ ਰਿਹਾ ਹੈ?